ਨਹੀਂ ਹੈ।
ਹੋ ਜੀ, ਸੁਣੋ ਗੱਲ ਨੂੰ।
ਸਵਾਲ ਪੁੱਛਣਾ ਜ਼ਰੂਰੀ ਆ, ਇਹਦਾ ਕੋਈ ਫਾਇਦਾ ਨਹੀਂ ਆ।
ਉਹਦਾ ਪੂਰਾ ਪ੍ਰੋਟੋਕਾਲ ਫੋਲੋ ਹੋਇਆ ਹੈ। 29 ਮਾਰਚ ਨੂੰ ਜਦ ਅਖਬਾਰਾਂ 'ਚ ਲਿਖ ਕੇ ਆਇਆ ਸੀ, ਕਿਆ ਤੁਸੀਂ ਉਸ ਤੋਂ ਬਾਅਦ ਕੋਈ ਸਾਡੇ ਆਫਿਸ, ਮੇਰੇ ਕੋਲ ਵਾਤਾਵਰਣ ਇੰਜੀਨੀਅਰ ਬੈਠੇ ਨੇ, ਤੁਸੀਂ ਸਾਨੂੰ ਇਹ ਗੱਲ ਕਹੀ ਹੁੰਦੀ ਤਾਂ ਤੁਹਾਨੂੰ ਉਸੇ ਟਾਈਮ ਮੁਹੱਈਆ ਕਰਾਉਂਦੇ। ਤੁਸੀਂ ਅੱਜ ਵੀ ਅਗਰ ਗੱਲ ਕਹੀ ਹੈ ਤੇ ਨੋਟ ਹੋ ਗਈ ਹੈ। ਤੁਸੀਂ ਇਸ ਚੀਜ਼ ਦਾ ਇਤਬਾਰ ਕਰੋ ਕਿ ਸਭ ਤੋਂ ਪਹਿਲਾਂ ਇਹ ਲਿਖਿਆ ਜਾਏਗਾ ਕਿ ਸੱਜਣ ਇਹਨਾਂ ਦਾ ਨਾਮ, ਇਹਨਾਂ ਨੇ ਕਿਹਾ ਵੀ ਸਾਨੂੰ ਕਾਪੀ ਨਹੀਂ ਮਿਲੀ, ਹੂਬਹੂ ਪੰਜਾਬੀ ਤੇ ਅੰਗਰੇਜ਼ੀ ਵਿੱਚ ਲਿਖ ਦਿੱਤਾ ਜਾਏਗਾ। ਤੁਸੀਂ ਜਿਹੜੀ ਪ੍ਰੋਸੀਡਿੰਗ ਦੀ ਕਾਰਵਾਈ ਹੈ, ਦੇਖੋ ਆਪਾਂ ਸਾਰੇ ਕਾਨੂੰਨ ਨੂੰ ਪਾਲਣਾ ਕਰਨ ਵਾਲੇ ਬੰਦੇ ਹੈਗੇ ਆ ਤੇ ਸਰਕਾਰ ਦਾ, ਇਹ ਭਾਰਤ ਸਰਕਾਰ ਦਾ ਅੱਜ ਇਹ ਪਬਲਿਕ ਹੀਅਰਿੰਗ ਲਈ ਇਕੱਠੇ ਹੋਏ ਆ।
ਕਰਾਓ ਯਾਰ, ਬਸ ਹੋ ਲਿਆ, ਹੋ ਲਿਆ।
ਅੱਜ ਜਿਹੜੀ ਹੋਣੀ ਹੈ ਉਹ ਕਾਰਵਾਈ ਕਰਦੀ ਹੈ। ਇਹਨਾਂ ਨੇ ਬਾਣੀ ਜੋ ਵੀ ਕਹਿਣਾ ਹੋਏਗਾ ਕਰ ਲਾਂਗੇ, ਪਰ ਇਹ ਗੱਲ ਤੁਸੀਂ ਕਾਨੂੰਨੀ ਉਸ 'ਚ ਵਿਘਨ ਨਾ ਪਾਓ। ਇੱਕ ਵਾਰੀ ਇਹ ਹੀਅਰਿੰਗ
ਭਾਈ ਆਓ, ਥੋੜਾ ਪਿੱਛੇ ਹੋ। ਆਓ ਬਾਪੂ ਜੀ, ਆਓ।
ਇਸ ਪ੍ਰੋਜੈਕਟ ਨੂੰ 132 ਏਕੜ ਹੈ, ਜੋ ਕਿ ਪੂਰੀ ਤਰ੍ਹਾਂ ਇਸ ਕੰਪਨੀ ਦੇ ਅਧੀਨ ਹੈ।
ਮੈਡਮ ਜੀ, ਇੱਕ ਮਿੰਟ ਬਹਿ ਜਾਣ ਦਿਓ। ਪਹਿਲਾਂ ਸੁਣੋ ਸਹੀ ਕਹਿੰਦੇ ਗੱਲਬਾਤ।
ਇਸ ਪ੍ਰੋਜੈਕਟ ਨੂੰ ਲਈ ਨੋਟੀਫਿਕੇਸ਼ਨ 2006 ਦੇ ਤਹਿਤ
ਭਾਈ ਉਹੀ ਕਹਿ ਰਿਹਾ, ਮੈਂ ਵੀ ਬੈਠਣ ਨਹੀਂ ਕਹਿ ਰਿਹਾ।
ਮਨਜ਼ੂਰੀ ਦੀ ਲੋੜ ਸੀ, ਜਿਸ ਦੇ ਤਹਿਤ ਅੱਜ
ਕੋਈ ਫਾਇਦਾ ਨਹੀਂ ਹੈ।
ਪ੍ਰੋਜੈਕਟ ਦਾ ਪ੍ਰਸਤਾਵ ਦਿੰਦੇ ਹੋਏ ਸਾਨੂੰ ਦੱਸਿਆ ਜਾਂਦਾ ਹੈ, ਸਕਰੀਨ ਤੇ ਤੁਸੀਂ ਦੇਖ ਸਕਦੇ ਹੋ।
2 ਮਿੰਟ ਵੇਟ ਕਰੋ, ਸ਼ਾਂਤੀ ਕਰਾ ਲਈਏ ਫਿਰ।
ਉਹੀ ਬੈਠੋ।
ਸਾਰੇ ਭਰਾ ਬੈਠਣ ਦੀ
ਹਾਂ ਲਿਆ।
ਮੈਡਮ, 2 ਮਿੰਟ ਉਹ ਬਿਠਾ ਲੈਣ ਦੋ ਫਿਰ।
ਸਾਰੇ ਬੈਠਣ ਦੀ ਖੇਚਲ ਕਰ ਲਈਏ ਤਾਂ ਕਿ ਇਹਨੂੰ ਅੱਗੇ ਪ੍ਰੋਸੀਡ ਕਰ ਸਕੀਏ।
ਇਸ ਪ੍ਰੋਜੈਕਟ ਦਾ ਪ੍ਰਸਤਾਵ ਦਿੰਦੇ ਹੋਏ ਤੁਹਾਨੂੰ ਦੱਸਿਆ ਜਾਂਦਾ ਹੈ ਕਿ ਇਹ ਇੰਡਸਟਰੀ ਕਾਗਜ਼ ਉਤਪਾਦਨ, ਜਿਹੜਾ ਕਿ 1,65,000 ਟਨ ਸਾਲ ਦਾ, ਅਤੇ ਪਲਪ ਮਿਲ, ਜਿਹੜੀ ਕਿ 1,26,000 ਟਨ ਸਾਲ ਦੀ ਪੈਦਾ ਕਰੇਗੀ। ਇਸ ਤੋਂ ਇਲਾਵਾ ਵਾਤਾਵਰਣ ਸੰਬੰਧੀ ਪ੍ਰਵਾਨਗੀ ਦੀ ਸਥਿਤੀ ਦੱਸਦੇ ਹੋਏ ਦੱਸਿਆ ਜਾਂਦਾ ਹੈ ਕਿ MOEF portal ਤੇ ਇਸ ਦੀ ਐਪਲੀਕੇਸ਼ਨ ਨੂੰ 29 ਸਤੰਬਰ ਤੋਂ 19 ਸਤੰਬਰ 2024 ਨੂੰ ਦਰਜ ਕੀਤਾ ਗਿਆ। ਇਸ ਤੋਂ ਇਲਾਵਾ MOEF ਵੱਲੋਂ ਟੌਰ ਨੂੰ 2 ਦਸੰਬਰ 2024 ਦੇ ਵਿੱਚ ਅਪਲਾਈ ਕੀਤੇ ਗਏ। ਇਸ ਤੋਂ ਇਲਾਵਾ ਜਨਤਕ ਸੁਣਵਾਈ ਦਸਤਾਵੇਜ਼ PPCB ਨੂੰ ਜਮ੍ਹਾਂ ਕਰਾਏ ਗਏ ਜੀ 19 ਮਾਰਚ 2025 ਨੂੰ। ਜਨਤਕ ਸੁਣਵਾਈ ਦਾ ਜਿਹੜਾ ਇਸ਼ਤਿਹਾਰ ਸੀ, ਉਹ ਅਖਬਾਰ ਦੇ ਵਿੱਚ ਦਿੱਤਾ ਗਿਆ 29 ਮਾਰਚ 2025 ਨੂੰ ਅਤੇ ਅੱਜ ਇਹ ਜਨਤਕ ਸੁਣਵਾਈ ਰੱਖੀ ਗਈ ਹੈ 30 ਅਪ੍ਰੈਲ 2025 ਨੂੰ। ਮੇਰੀ ਸਾਰਿਆਂ ਤੋਂ ਇੱਕ ਰਿਕੁਐਸਟ ਹੈ ਜੀ।
ਸਾਰੇ ਜੀ ਹੈ ਵੀ ਸਾਰੇ ਇੱਕ ਵਾਰੀ ਬਹਿ ਕੇ ਗੱਲ ਸੁਣ ਲੈਣ, ਜਿਹਨੇ ਆਪਦਾ ਪੁਆਇੰਟ ਰੱਖਣਾ ਹੋਵੇ ਉਹ ਰੱਖ ਲੈਣ, ਕੋਈ ਪ੍ਰੋਬਲਮ ਨਹੀਂ। ਤੁਸੀਂ ਇੱਕ ਵਾਰੀ ਬਹਿ ਕੇ ਗੱਲ ਤਾਂ ਸੁਣ ਲਓ।
ਇਸ ਪ੍ਰੋਜੈਕਟ ਦਾ ਤੁਹਾਨੂੰ ਸਥਾਨਕ ਨਕਸ਼ਾ ਸਕਰੀਨ ਦੇ ਉੱਤੇ ਦੱਸਿਆ ਗਿਆ ਹੈ।
ਦੇਖੋ ਸਰ, ਰਜਿਸਟਰ ਬੰਦ ਕਰਤੇ ਜੀ, ਠੀਕ ਹੈ ਜੀ, ਰਜਿਸਟਰ ਬੰਦ ਕਰਤੇ, ਇੱਕ ਬੰਦਾ ਰਹਿ ਗਿਆ ਬਸ ਰਜਿਸਟਰ ਵਾਲਾ, ਉਹ ਐਂਟਰੀ ਨਹੀਂ ਕਰ ਰਿਹਾ।
ਇਸ ਤੋਂ ਇਲਾਵਾ ਪ੍ਰੋਜੈਕਟ ਦਾ ਲੇਆਊਟ ਤੁਹਾਡੇ ਕੋਲ ਸਕਰੀਨ ਤੇ ਹੈਗਾ ਜੀ।
ਉਹ ਉਹ ਬੈਠ ਜਾ, ਬੈਠ ਜਾ। ਮੈਂ you Kant, ਤੁਸੀਂ ਪ੍ਰੋਸੀਡ ਨਹੀਂ ਕਰ ਸਕਦੇ ਜੀ ਹਲੇ ਬਾਹਰ ਤੋਂ।
ਅਧੀਨ ਖੇਤਰ
ਸਰ, ਬਾਹਰ ਲੋਕਾਂ ਦੇ ਰਜਿਸਟਰ ਬੰਦ ਕਰਤੇ ਜੀ। ਪਬਲਿਕ ਹੀਅਰਿੰਗ ਦਾ ਮਤਲਬ ਕੀ ਹੈ ਜੀ? ਪਬਲਿਕ ਆ ਕੇ ਆਪਣਾ ਪ੍ਰਸਤਾਵ ਰੱਖੇ। ਰਜਿਸਟਰ ਬੰਦ ਕਰਤੇ ਜੀ ਬਾਹਰ।
ਜਿਹੜਾ ਇਹ ਪੁਆਇੰਟ ਆ, ਇਹ ਨੋਟ ਕਰਾਓ ਜੀ, ਬਾਹਰ ਰਜਿਸਟਰ ਬੰਦ ਹੋਇਆ ਹੈ ਤੇ ਪਬਲਿਕ ਦੀ ਐਂਟਰੀ ਬੰਦ ਕੀਤੀ ਹੈ ਜੀ।
ਇੱਕ ਆ ਵੀਡੀਓਗ੍ਰਾਫੀ ਬਾਰ-ਬਾਰ ਬੰਦ ਕਰ ਰਹੇ, ਸਿਰਫ ਉਧਰ ਦੀ ਵੀਡੀਓਗ੍ਰਾਫੀ ਹੋ ਰਹੀ ਆ, ਪਬਲਿਕ ਦੀ ਵੀਡੀਓਗ੍ਰਾਫੀ ਨਹੀਂ ਹੋ ਰਹੀ।
ਜਿਹੜਾ ਇਹ ਨਹੀਂ, ਇਹ
ਉਹਦਾ ਕਾਰਨ ਦੱਸਿਆ ਜਾਵੇ।
ਅਸੀਂ ਪ੍ਰੋਸੀਡਿੰਗ ਚੱਲਣ ਦੇਵਾਂਗੇ, ਸੁਣਾਂਗੇ ਸਾਰਾ ਕੁਝ, ਮਗਰ ਜਦੋਂ ਤੱਕ ਲੋਕ ਨਹੀਂ ਅੰਦਰ ਆ ਜਾਣਗੇ।
ਪਬਲਿਕ ਨੂੰ ਅੰਦਰ ਲਿਆਇਆ ਜਾਵੇ ਜੀ, ਜਿਹੜੇ ਲੋਕ ਆਏ ਨੇ ਆਪਣੇ ਇਤਰਾਜ਼
ਬਾਹਰ ਮੈਂ ਬਾਹਰ ਰਜਿਸਟਰ ਬੰਦ ਹੋਏ ਜੀ, ਇਹਨੂੰ ਔਨ ਰਿਕਾਰਡ ਲੈ ਕੇ ਆਓ ਜੀ, ਰਜਿਸਟਰ ਬੰਦ ਹੋਏ ਆ।
ਰਜਿਸਟਰ ਬੰਦ ਦਾ ਟਾਈਮ ਪਾ ਦਿਓ ਜੀ।
ਪ੍ਰੋਜੈਕਟ ਦਾ ਵੇਰਵਾ ਦਿੰਦੇ ਹੋਏ ਦੱਸਿਆ ਜਾਂਦਾ ਹੈ
ਹਲੇ ਮੈਮ, ਹਲੇ ਨਹੀਂ ਸੁਣਨਾ ਜੀ ਅਸੀਂ ਇਹ।
ਕਿ
ਜਦੋਂ ਲੋਕਾਂ ਦੀ ਪ੍ਰੋਸੀਡਿੰਗ ਹੈ, ਲੋਕ ਤਾਂ ਬਾਹਰ ਖੜੇ ਆ ਸਰ, ਲੋਕ ਤਾਂ ਬਾਹਰ ਖੜੇ ਆ ਜੀ।
ਲੋਕ ਤਾਂ 9 ਵਜੇ ਦੇ ਪਹੁੰਚੇ ਹੋਏ ਨੇ ਜੀ ਉਰੇ।
ਨਾ ਤੁਹਾਡੀ ਗਲਤੀ ਹੈ ਜੀ ਇਹ, ਉਹਨਾਂ ਨੇ ਜਮਾਂ ਹੀ ਸਲੋ ਐਂਟਰੀ ਕਰੀ ਰਜਿਸਟਰ ਦੇ ਵਿੱਚ,
ਭਾਈ ਜੀ, ਚਾਰ ਬੰਦੇ ਲਾਏ ਹੋਏ ਨੇ ਆਪਾਂ, ਚਾਰ ਰਜਿਸਟਰ ਬਾਹਰ ਚਾਰ ਰਜਿਸਟਰ ਲਾਏ ਹੋਏ ਨੇ ਤੇ ਜਿਹੜੇ ਇੰਨੇ ਬੰਦੇ ਆ ਗਏ, ਕਿਵੇਂ ਆ ਗਏ ਅੰਦਰ?
ਐਂਟਰੀ ਨਹੀਂ ਹੋਣ ਦਿੰਦੇ ਜੀ, ਜਮਾਂ ਹੀ ਸਲੋ।
ਤੁਹਾਨੂੰ ਕਿਹਾ ਸੀ ਪਹਿਲਾਂ ਐਂਟਰੀ ਸ਼ੁਰੂ ਕਰਾ ਦਿਓ, ਤੁਸੀਂ
9 ਵਜੇ ਦੇ ਪਹੁੰਚੇ ਹੋਏ।
ਲੇਟ ਸ਼ੁਰੂ ਕਰਾਈ ਐਂਟਰੀ।
ਦੱਸਿਆ ਜਾਂਦਾ ਹੈ ਕਿ ਕੁੱਲ ਪਲਾਂਟ ਏਰੀਆ 132.73 ਏਕੜ ਹੈ, ਜੋ ਕਿ ਕੰਪਨੀ ਦੇ ਕਬਜ਼ੇ ਦੇ ਹੇਠ ਹੈ।
ਜਿੰਨੇ ਬੰਦੇ ਅੰਦਰ ਆ ਉਹ ਤਾਂ ਸੁਣ ਲਓ।
ਗ੍ਰੀਨ ਬੈਲਟ ਅਤੇ ਪਲਾਂਟੇਸ਼ਨ ਏਰੀਆ ਕੁੱਲ 35% ਰੱਖਿਆ ਗਿਆ ਹੈ। ਕੁੱਲ ਲਾਗਤ 1150 ਕਰੋੜ ਹੈ। ਇਸ ਤੋਂ ਇਲਾਵਾ ਇਸ ਪ੍ਰੋਜੈਕਟ ਨੂੰ ਕੱਚੇ ਮਾਲ ਦੀ ਲੋੜ ਹੈ, ਜਿਹਦੇ ਵਿੱਚ ਕਿ ਖੇਤੀਬਾੜੀ ਦਾ ਰਹਿੰਦ ਖੂੰਹਦ, ਕਣਕ, ਤੂੜੀ, ਸਰਕੰਡਾ ਘਾਸ ਵਰਗੀਆਂ ਚੀਜ਼ਾਂ ਨੂੰ ਵਰਤਿਆ ਜਾਵੇਗਾ, ਜਿਹੜਾ ਕਿ 4 ਲੱਖ ਟਨ ਪਰ ਐਨਮ। ਇਸ ਤੋਂ ਇਲਾਵਾ ਆਪਣੀ ਦੇਸੀ ਲੱਕੜ ਵਰਤੀ ਜਾਵੇਗੀ, ਜੋ ਕਿ 1 ਲੱਖ 60,000 ਟਨ ਇਸ ਪ੍ਰੋਜੈਕਟ ਦੀਆਂ ਮੁੱਢਲੀਆਂ ਲੋੜਾਂ ਨੂੰ ਪੂਰਾ ਕਰਨ ਦੇ ਵਾਸਤੇ ਪਾਣੀ ਦੀ ਲੋੜ 15,750 ਕਿਲੋਲੀਟਰ ਇੱਕ ਦਿਨ ਦੀ ਹੈ, ਜਿਹੜੀ ਕਿ ਨਹਿਰਾਂ ਅਤੇ ਭੂਮੀਗਤ ਪਾਣੀ ਤੋਂ ਪੂਰੀ ਕੀਤੀ ਜਾਵੇਗੀ। ਇਸ ਤੋਂ ਇਲਾਵਾ ਪਾਵਰ ਦੀ ਲੋੜ 36 ਮੈਗਾਵਾਟ ਹੈ, ਜਿਹੜੀ ਕਿ ਇੰਡਸਟਰੀ ਦੇ ਅੰਦਰ ਹੀ ਪੈਦਾ ਕੀਤੀ ਜਾਵੇਗੀ। ਇਸ ਤੋਂ ਇਲਾਵਾ ਬਾਲਣ ਦੀ ਲੋੜ ਨੂੰ ਪੂਰਾ ਕੀਤਾ ਜਾਵੇਗਾ ਪਰਾਲੀ ਤੋਂ, ਚੌਲਾਂ ਦੀ ਪਰਾਲੀ, ਚੌਲਾਂ ਦੀ ਭੁੱਕੀ, ਕਪਾਹ ਵਰਗੀਆਂ ਚੀਜ਼ਾਂ ਤੋਂ। ਅਤੇ ਇਸ ਪ੍ਰੋਜੈਕਟ ਦੇ ਵਿੱਚ ਜਿਹੜੀ ਮੈਨ ਪਾਵਰ ਦੀ ਲੋੜ ਹੈ, ਸਿੱਧੇ ਅਤੇ ਅਸਿੱਧੇ ਤੌਰ ਤੇ 5000 ਬੰਦੇ ਦੀ ਇੰਪਲੋਇਮੈਂਟ। ਤੁਹਾਨੂੰ ਇਸ ਪ੍ਰੋਜੈਕਟ ਦੀ ਪ੍ਰਕਿਰਿਆ ਇਸ ਚਿੱਤਰ ਦੇ ਉੱਤੇ ਦਿਖ ਰਹੀ ਹੈ ਜੀ। ਇਸ ਤੋਂ ਇਲਾਵਾ ਵਾਤਾਵਰਣ ਸੰਬੰਧੀ ਮੂਲ ਅਧਿਐਨ ਕੀਤਾ ਗਿਆ, ਜਿਹੜਾ ਕਿ ਅਕਤੂਬਰ ਦੇ ਮਹੀਨੇ ਤੋਂ ਲੈ ਕੇ ਦਸੰਬਰ 2024 ਤੱਕ ਕੀਤੀ ਗਈ ਹੈ।
ਹੈਲੋ, ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੰਗਤ ਜੀ, ਬੇਨਤੀ ਹੈ ਜੀ, ਬੇਨਤੀ ਹੈ ਜੀ, ਬੇਨਤੀ ਹੈ, ਬੇਨਤੀ ਹੈ ਵੀ ਵੀਰ ਬਣ ਕੇ ਇੱਕ ਵਾਰ ਤਾਂ ਪਹਿਲਾਂ ਬੈਠੋ ਇੱਕ ਮਿੰਟ। ਸੰਗਤ ਜੀ ਬਹਿ ਜਾਓ, ਬੇਨਤੀ ਹੈ ਜੀ, ਇੱਕ ਮਿੰਟ ਜੀ, ਮੇਰੀ ਗੱਲ ਸੁਣੋ ਵੀਰ ਜੀ, ਬੈਠੋ ਬੈਠੋ, ਨਹੀਂ ਵੀਰ ਜੀ ਬਹਿ ਜਾਓ ਇੱਕ ਮਿੰਟ, ਸ਼ਾਂਤੀ, ਚੁੱਪ, ਬੋਲਿਓ ਨਾ ਵੀਰ ਕੋਈ ਵੀ। ਦੇਖੋ, ਜਿਹੜੇ ਆਪਣੇ ਇਤਰਾਜ਼ ਹੈ ਉਹ 1 ਬਾਈ 1 ਇੱਕ ਇੱਕ ਕਰਕੇ ਆਪਾਂ ਨੇ ਰੱਖੀ ਜਾਣੇ ਆ, ਪਰ ਉਹਦੇ ਨਾਲ ਨਾਲ ਆਪਾਂ ਨੇ ਡਿਸਪਲਿਨ ਵੀ ਮੇਨਟੇਨ ਰੱਖਣਾ। ਆਪਾਂ ਨੇ ਲੜਾਈ ਬੜੀ ਤਰਤੀਬ ਦੇ ਨਾਲ ਲੜਨੀ ਆ, ਬੜੇ ਸੁਚੱਜੇ ਤਰੀਕੇ ਨਾਲ ਲੜਨੀ, ਸ਼ਾਂਤੀ ਨਾਲ ਲੜਨੀ ਆ। ਅਸੀਂ ਐਵੇਂ ਨਹੀਂ ਧੂੜ 'ਚ ਭੱਜ ਲੈਣਾ, ਠੀਕ ਹੈ? ਤੁਹਾਡੀ ਹਾਜ਼ਰੀ ਉਰੇ ਆਉਣਾ ਹੀ ਤੁਹਾਡੀ ਹਾਜ਼ਰੀ ਆ। ਸਟੇਜ ਦੇ ਕੋਲ ਇਕੱਠੇ ਹੋ ਕੇ ਹਾਜ਼ਰੀ ਨਹੀਂ ਲੱਗਣੀ। ਅਖੀਰ ਦੇ ਵਿੱਚ ਜਾ ਕੇ ਇਕੱਲੇ ਇਕੱਲੇ ਪੁਆਇੰਟ ਤੇ ਤੁਹਾਡੇ ਹੱਥ ਵੀ ਖੜੇ ਕਰਵਾਏ ਜਾਣੇ ਆ, ਤੁਹਾਡੇ ਇਤਰਾਜ਼ ਵੀ ਲੈਣੇ ਆ। ਬਸ ਬੇਨਤੀ ਹੈ ਵੀ ਉਦੋਂ ਤੱਕ ਤੁਸੀਂ ਉਰੇ ਬਣੇ ਰਹੋ, ਠੀਕ ਹੈ ਜੀ? ਹੱਥ ਖੜੇ ਕਰਕੇ ਇੱਕ ਪ੍ਰੋਸੀਡਿੰਗ ਦੀ ਅਪੋਜ਼ ਆਪਾਂ ਨੇ ਕਰਤੀ, ਇਤਰਾਜ਼ ਆਪਾਂ ਨੇ ਦੇਤਾ। ਜਿਹੜੇ ਸਾਡੇ ਲੋਕਾਂ ਨੂੰ ਬਾਹਰ ਰੋਕਿਆ ਗਿਆ, ਉਹ ਕਹਿੰਦੇ ਵੀ ਉਹ ਰੋਕਣੇ ਨਹੀਂ, ਐਂਟਰੀ ਖੋਲ ਰਹੇ ਨੇ, ਕਹਿੰਦੇ ਖੋਲ ਰਹੇ, ਪ੍ਰਸ਼ਾਸਨ ਕਹਿੰਦਾ ਖੋਲ ਰਿਹਾ। ਜੇ ਨਹੀਂ ਖੋਲਣਗੇ ਆਪਾਂ ਫੇਰ ਇਤਰਾਜ਼ ਖੜੇ ਹੋ ਜਾਣਗੇ, ਠੀਕ ਹੈ ਜੀ ਗੱਲ? ਬਾਕੀ ਆਪਾਂ ਆਏ ਆ ਮਿੱਲ ਦੇ ਨਾਲ ਲੱਗਣ ਦੇ ਵਿੱਚ ਹੱਕ ਵਿੱਚ ਵੀ ਲੱਗਣੀ ਨਹੀਂ ਚਾਹੀਦੀ। ਇਹਦੇ ਲਈ ਆਪਾਂ ਨੇ ਰੂਲ ਫੋਲੋ ਕਰਨੇ ਨਾਲ, ਐਦਾਂ ਰੌਲਾ ਪਾ ਕੇ ਆਪਣਾ ਮਸਲਾ ਹੱਲ ਨਹੀਂ ਆਉਣਾ। ਤੁਸੀਂ ਹੁਣ ਬਹਿ ਜਾਓ, ਇੱਕ ਵਾਰ ਗੱਲ ਸੁਣੀਏ ਅਫਸਰਾਂ ਦੀ ਵੀ ਕੀ ਕਹਿੰਦੇ ਆ। ਆਪਾਂ ਬਹੁਤ ਸੁਚੱਜੇ ਤਰੀਕੇ ਨਾਲ ਆਪਾਂ ਨੇ ਅਪੋਜ਼ ਕਰਨਾ, ਐਵੇਂ ਨਹੀਂ ਭੱਜਣਾ ਹੈਗਾ।
ਬਹਿ ਜਾਓ ਬਈ, ਬਹਿ ਜਾਓ ਸਾਰੇ।
ਹਵਾ ਦੀ ਗੁਣਵੱਤਾ ਦੇ ਪ੍ਰਬੰਧ ਦੇ ਵਿੱਚ ਇਸ ਇੰਡਸਟਰੀ ਦੇ ਵਿੱਚ ਤਿੰਨ ਬੋਇਲਰ ਲੱਗਣਗੇ, ਜਿਨ੍ਹਾਂ ਦੇ ਵਿੱਚੋਂ ਦੋ ਬੋਇਲਰ ਬਿਜਲੀ ਪੈਦਾ ਕਰਨ ਲਈ ਅਤੇ ਇੱਕ ਬੋਇਲਰ ਕੈਮੀਕਲ ਰਿਕਵਰੀ ਪਲਾਂਟ ਵਿੱਚ ਲਾਇਆ ਜਾਵੇਗਾ। ਇਹਨਾਂ ਬੋਇਲਰਾਂ ਦੇ ਵਿੱਚੋਂ ਨਿਕਲਣ ਵਾਲੇ ਧੂਏ ਦੇ ਸਾਫ਼ ਕਰਨ ਦੇ ਲਈ ਜਮਾ ਲੇਟੈਸਟ ਟੈਕਨੋਲੋਜੀ ਦਾ, ਜਿਹਨੂੰ ਆਪਾਂ ਇਲੈਕਟ੍ਰੋਸਟੈਟਿਕ ਪ੍ਰੈਸਿਪੀਟੇਟਰ ਕਹਿੰਦੇ ਆ, ਉਹ ਲਗਾਏ ਜਾਣਗੇ, ਜਿਹੜੇ ਕਿ ਉਸ ਦੇ ਧੂਏ ਨੂੰ ਸਾਫ਼ ਕਰਨਗੇ। ਇਸ ਤੋਂ ਇਲਾਵਾ ਸਾਫ਼ ਕੀਤੇ ਹੋਏ ਧੂਏ ਨੂੰ ਛੱਡਣ ਦੇ ਲਈ 80 ਮੀਟਰ ਤੱਕ ਦੀਆਂ ਚਿਮਨੀਆਂ ਲਗਾਈਆਂ ਜਾਣਗੀਆਂ। ਇਸ ਤੋਂ ਇਲਾਵਾ ਜਿਹੜਾ ਧੂੰਆਂ ਬਾਹਰ ਛੱਡਿਆ ਜਾਵੇਗਾ, ਉਸ ਚਿਮਨੀ ਦੇ ਵਿੱਚ ਇੱਕ ਆਨਲਾਈਨ ਕੰਟੀਨਿਊਸ ਸਟੇਸ਼ਨ, ਇੱਕ ਡਿਵਾਈਸ ਲਾਇਆ ਜਾਂਦਾ ਜੀ, ਜਿਹੜਾ ਕਿ ਹਰ ਮਿੰਟ ਮਿੰਟ ਦੇ ਉੱਤੇ ਧੂਏ ਦੇ ਵਿੱਚ ਕੀ ਕੀ ਪਦਾਰਥ ਨੇ, ਉਹਨਾਂ ਨੂੰ ਰਿਕਾਰਡ ਕਰੇਗਾ ਅਤੇ ਸੈਂਟਰਲ ਪੋਲੂਸ਼ਨ ਕੰਟਰੋਲ ਬੋਰਡ ਤੇ ਸਟੇਟ ਪੋਲੂਸ਼ਨ ਕੰਟਰੋਲ ਬੋਰਡ ਨੂੰ ਮਿੰਟ ਮਿੰਟ ਤੇ ਡਾਇਰੈਕਟ ਉਹਨਾਂ ਨੂੰ ਦੱਸੇਗਾ। ਇਸ ਤੋਂ ਇਲਾਵਾ ਪਾਣੀ ਦੀ ਗੁਣਵੱਤਾ ਨੂੰ ਧਿਆਨ ਦੇ ਵਿੱਚ ਰੱਖਦੇ ਹੋਏ ਇਸ ਪ੍ਰੋਜੈਕਟ ਦੇ ਵਿੱਚ ਕੁੱਲ 13,600 ਕਿਲੋ ਲੀਟਰ ਪਾਣੀ ਇੱਕ ਦਿਨ ਦਾ ਵੇਸਟ ਵਾਟਰ ਨਿਕਲੇਗਾ, ਜਿਹਨੂੰ ਕਿ ਸਾਫ਼ ਕਰਨ ਦੇ ਲਈ 18,000 ਕਿਲੋ ਲੀਟਰ ਦਾ ਇੱਕ ਵਾਟਰ ਟਰੀਟਮੈਂਟ ਪਲਾਂਟ ਲਗਾਇਆ ਜਾਵੇਗਾ। ਇਸ ਸਾਫ਼ ਕੀਤੇ ਹੋਏ ਪਾਣੀ ਨੂੰ ਵਿੱਚੋਂ ਇੰਡਸਟਰੀ ਦੇ ਵਿੱਚ ਦੁਬਾਰਾ ਵੀ ਯੂਜ਼ ਕੀਤਾ ਜਾਵੇਗਾ ਅਤੇ ਇਸ ਦੇ ਵਿੱਚ ਜਿਹੜੀ ਪਲਾਂਟੇਸ਼ਨ ਬੈਲਟ ਹੈ, ਜਿਹੜੀ ਕਿ ਅਰਾਊਂਡ ਆਪਣੀ 35% ਇਸ ਪ੍ਰੋਜੈਕਟ ਦਾ ਏਰੀਆ ਹੈ, ਉਹਦੀ ਸਿੰਚਾਈ ਕੀਤੀ ਜਾਵੇਗੀ। ਇਸ ਤੋਂ ਇਲਾਵਾ ਘਰੇਲੂ ਗੰਦੇ ਪਾਣੀ ਨੂੰ, ਜਿਹੜਾ ਕਿ ਉੱਥੋਂ ਦੇ ਕੰਮ ਕਰਨ ਵਾਲੇ ਬੰਦਿਆਂ ਦਾ ਕੋਈ ਕਿਚਨ ਦਾ ਪਾਣੀ ਹੈ, ਕੁਛ ਹੈ, ਵਾਸ਼ਰੂਮ ਦਾ ਪਾਣੀ ਹੈ, ਉਸ ਨੂੰ ਸਾਫ਼ ਕਰਨ ਦੇ ਲਈ 100 ਕਿਲੋਲੀਟਰ ਪਰ ਡੇ ਦਾ ਪਲਾਂਟ ਲਾਇਆ ਜਾਵੇਗਾ ਅਤੇ ਉਸ ਪਾਣੀ ਨੂੰ ਵੀ ਸਿੰਚਾਈ ਦੇ ਵਿੱਚ ਵਰਤਿਆ ਜਾਵੇਗਾ। ਇਸ ਤੋਂ ਇਲਾਵਾ ਤੁਸੀਂ ਦੇਖ ਸਕਦੇ ਹੋ, ਬਲੈਕ ਲਿਕਰ ਦੀ ਉਤਪੱਤਾ ਦੇ ਵੇਰਵੇ ਦੇ ਵਿੱਚ ਪਲਾਂਟ ਦੀ ਜਿਹੜੀ ਪਲਪ ਮਿਲ ਹੈ, ਉਹ ਤੋਂ ਤਿਆਰ ਕੀਤੀ ਗਈ ਬਲੈਕ ਲਿਕਰ ਨੂੰ ਕੈਮੀਕਲ ਰਿਕਵਰੀ ਪਲਾਂਟ ਦੇ ਵਿੱਚ ਕਾਸਟਿਕ ਸੋਡੇ ਦੀ ਰਿਕਵਰੀ ਲਈ ਪ੍ਰੋਸੈਸ ਕੀਤਾ ਜਾਵੇਗਾ ਅਤੇ ਇਸ ਪਲਪਿੰਗ ਪ੍ਰਕਿਰਿਆ ਦੇ ਵਿੱਚ ਉਸ ਨੂੰ ਦੁਬਾਰਾ ਵਰਤਿਆ ਜਾਵੇਗਾ। ਇਸ ਤੋਂ ਇਲਾਵਾ ਸ਼ੋਰ ਪ੍ਰਬੰਧਨ ਦੇ ਵਿੱਚ ਜੇ ਮੈਂ ਤੁਹਾਨੂੰ ਦੱਸਾਂ ਤਾਂ ਇਹ ਤੁਹਾਨੂੰ ਦੱਸ ਦਿੱਤਾ ਜਾਂਦਾ ਹੈ ਕਿ ਜਿੰਨੀ ਵੀ ਪੇਪਰ ਮਸ਼ੀਨ ਹੋਏਗੀ ਜੀ, ਉਹ ਸਾਰੀ ਦੀ ਸਾਰੀ ਇਮਾਰਤ ਦੇ ਅੰਦਰ ਲਗਾਈ ਜਾਵੇਗੀ ਤਾਂ ਜੋ ਉਹਦਾ ਸ਼ੋਰ ਨਾ ਆਵੇ। ਅਤੇ ਇਸ ਤੋਂ ਇਲਾਵਾ ਜਿਹੜੇ ਜਨਰੇਟਰ ਹੋਣਗੇ, ਜਿਹੜੀ ਬਿਜਲੀ ਪੈਦਾ ਹੋਏਗੀ, ਕੋ ਜਨਰੇਸ਼ਨ ਪਾਵਰ ਪਲਾਂਟ ਉਹਦੇ ਅੰਦਰ ਰੱਖਿਆ ਜਾਵੇਗਾ ਅਤੇ ਅਕਾਊਸਟਿਕ ਇਨਕਲੋਜ਼ਰ ਜਿਹਨੂੰ ਆਪਾਂ ਕਹਿੰਦੇ ਆ, ਉਹ ਲਗਾਇਆ ਜਾਵੇਗਾ। ਜਿੰਨੇ ਡੀਜੇ ਸੈੱਟ ਹੋਣਗੇ, ਉਹਨਾਂ ਤੇ ਇਨਕਾਊਸਟਿਕ ਇਨਕਲੋਜ਼ਰ ਲੱਗੇਗਾ, ਜਿਹਦਾ ਕਿ ਕਾਰਨ ਸਿਰਫ ਇਹ ਹੈ ਕਿ ਜਿਹੜਾ ਸ਼ੋਰ ਹੈ ਉਹ ਬਾਹਰ ਨਾ ਜਾਵੇ। ਇਸ ਤੋਂ ਇਲਾਵਾ ਜਿਹੜੇ ਬੰਦੇ ਉਸ ਇੰਡਸਟਰੀ ਦੇ ਵਿੱਚ ਕੰਮ ਕਰਨਗੇ, ਉਹਨਾਂ ਨੂੰ ਉਸ ਦੀ ਉੱਥੇ ਵਰਕ ਪਲੇਸ ਤੇ ਜਿੱਥੇ ਉਹ ਕੰਮ ਕਰ ਰਹੇ ਨੇ, ਉਹਨਾਂ ਦੀ ਸਿਹਤ ਤੇ ਕੋਈ ਬੁਰਾ ਅਸਰ ਨਾ ਹੋਵੇ, ਉਹਦੇ ਲਈ ਪ੍ਰੋਪਰ ਪੀਪੀਈ ਦਿੱਤੇ ਜਾਣਗੇ। ਤੁਸੀਂ ਦੇਖੇ ਹੋਣਗੇ ਕੰਨਾਂ ਦੇ ਵਿੱਚ ਪਾਉਣ ਵਾਲੇ ਈਅਰ ਮਫਸ ਹੁੰਦੇ ਨੇ, ਮਾਸਕ ਹੁੰਦਾ ਹੈ, ਉਹ ਸਾਰੀਆਂ ਚੀਜ਼ਾਂ ਦੀ ਵਰਤੋਂ ਕੀਤੀ ਜਾਵੇਗੀ। ਇਸ ਤੋਂ ਇਲਾਵਾ ਇੰਡਸਟਰੀ ਦੇ ਵਿੱਚੋਂ ਪੇਪਰ ਦੀ ਪ੍ਰੋਡਕਸ਼ਨ ਚੋਂ ਜਿਹੜਾ ਠੋਸ ਵੇਸਟ ਨਿਕਲੂ, ਸੋਲਿਡ ਵੇਸਟ ਕਹਿ ਦਾਂਗੇ ਜਿਹਨੂੰ ਆਪਾਂ, ਉਹਦੇ ਵਿੱਚ ਮੈਂ ਤੁਹਾਨੂੰ ਦੱਸਦਾ, ਦੇਖੋ ਬਲੈਕ ਲਿਕਰ ਨਿਕਲੂਗਾ। ਬਲੈਕ ਲਿਕਰ ਤੋਂ ਆਪਾਂ ਰਿਕਵਰੀ ਬੋਇਲਰ ਦੇ ਵਿੱਚ ਉਹਨੂੰ ਗ੍ਰੀਨ ਲਿਕਰ 'ਚ ਬਦਲਾਂਗੇ ਅਤੇ ਉਸ ਗ੍ਰੀਨ ਲਿਕਰ ਨੂੰ ਉਹਦੇ ਵਿੱਚ ਸਾਹਮਣੇ ਸਕਰੀਨ ਦੇ ਉੱਤੇ ਸਾਰਾ ਲਿਖਿਆ ਹੋਇਆ ਹੈ। ਇੱਕ ਵਾਰ ਸੁਣ ਲਓ, ਇੱਕ ਵਾਰ ਸੁਣ ਲਓ, ਮੈਂ ਤੁਹਾਨੂੰ ਸਮਝਾਉਂਦੀ ਹਾਂ। ਇਸ ਲਿਕਰ ਨੂੰ ਵਾਈਟ ਲਿਕਰ ਦੇ ਵਿੱਚ ਬਦਲਿਆ ਜਾਵੇਗਾ। ਇਸ ਤੋਂ ਇਲਾਵਾ ਜਿਹੜੀ ਸੁਆਹ ਹੈ, ਬੋਇਲਰਾਂ ਦੀ ਜਿਹੜੀ ਸੁਆਹ ਨਿਕਲੇਗੀ, ਉਸ ਸੁਆਹ ਨੂੰ ਇੱਟਾਂ ਦੇ ਬਣਾਉਣ ਵਾਲੇ ਭੱਠਿਆਂ ਨੂੰ ਦਿੱਤਾ ਜਾਵੇਗਾ ਤੇ ਸੀਮੈਂਟ ਇੰਡਸਟਰੀ ਨੂੰ ਦਿੱਤਾ ਜਾਵੇਗਾ।
ਨਾ ਇਹ ਸਾਰਾ ਕੁਝ ਸਾਰਾ ਕੁਝ ਝੂਠ ਆ।
ਇਸ ਤੋਂ ਇਲਾਵਾ ਜਿਹੜਾ ਆਪਣਾ, ਜਿਵੇਂ ਮੈਂ ਤੁਹਾਨੂੰ ਦੱਸਿਆ ਵੀ ਆਪਣਾ ਵਾਟਰ ਟਰੀਟਮੈਂਟ ਪਲਾਂਟ ਲੱਗੂਗਾ 18,000 KL ਪਰ ਡੇ ਦਾ। ਹੁਣ ਉਹਦੇ ਚੋਂ ਜਿਹੜੀ ਸਲੱਜ ਨਿਕਲੂਗੀ, ਉਹਦਾ ਕੀ ਹੋਊਗਾ? ਉਹਨੂੰ ਸੁਕਾ ਕੇ ਬੋਇਲਰ ਦੇ ਵਿੱਚ ਹੀ ਐਜ਼ ਏ ਬਾਲਣ ਵਜੋਂ ਵਰਤਿਆ ਜਾਵੇਗਾ। ਇਹ ਸਰਕਾਰ ਦੇ ਰੂਲ ਨੇ ਜੀ, ਇਹ ਐਵੇਂ ਨਹੀਂ ਹੈਗਾ ਵੀ ਹਵਾਈ ਗੱਲਾਂ ਹੋ ਰਹੀਆਂ ਨੇ। ਇਸ ਤੋਂ ਇਲਾਵਾ ਵਰਤਿਆ ਗਿਆ ਜਿਹੜਾ ਤੇਲ ਹੈ,
ਟ੍ਰੀਟਮੈਂਟ ਪਲਾਂਟ ਸਾਡੇ
ਸਰ ਸੁਣ ਲਓ ਪਲੀਜ਼, ਮੇਰੀ ਰਿਕੁਐਸਟ ਹੈ, 5 ਮਿੰਟ ਸੁਣ ਲਓ ਪਲੀਜ਼। ਮੇਰੀ ਸਾਰਿਆਂ ਨੂੰ ਇੱਕ ਰਿਕੁਐਸਟ ਹੈ ਕਿ 5 ਮਿੰਟ ਸੁਣ ਲੈਣ ਦਿਓ, 5 ਮਿੰਟ ਤੁਹਾਡੀ ਸੁਣਨੀ ਹੈ ਸਰ। ਨਹੀਂ ਜੀ, ਨਹੀਂ। ਸਰ ਸੁਣ ਲਓ ਜੀ। ਇਸ ਤੋਂ ਇਲਾਵਾ ਜਿਹੜਾ ਵਰਤਿਆ ਗਿਆ ਤੇਲ ਹੈ, ਉਹ
ਇੱਕ ਮਿੰਟ ਜੀ,
ਸਾਨੂੰ ਸੁਣਨੇ ਦੀ ਕੋਈ ਲੋੜ ਨਹੀਂ ਸਾਨੂੰ।
ਪਿਛਲੇ 30 ਸਾਲ ਤੋਂ ਲੁਧਿਆਣੇ ਇੱਕ ਵੀ ਰੂਲ ਲੰਗੜਿਆਂ
ਇਸ ਤੋਂ ਇਲਾਵਾ ਜਿਹੜਾ ਵਰਤਿਆ ਗਿਆ ਤੇਲ ਹੈ ਜੀ, ਉਹ ਸਰਕਾਰ ਦੁਆਰਾ ਨਿਰਧਾਰਿਤ ਜਿਹੜੇ ਰੀਸਾਈਕਲਰ ਨੇ, ਸਿਰਫ ਉਹਨਾਂ ਨੂੰ ਹੀ ਦਿੱਤਾ ਜਾਵੇਗਾ।
ਛਿੰਦੇ ਵੀਰ,
ਗ੍ਰੀਨ ਬੈਲਟ ਦੀ ਮੈਂ ਗੱਲ ਕਰਾਂ, ਜਿਵੇਂ ਕਿ ਤੁਹਾਨੂੰ ਦੱਸਿਆ ਕਿ 35% ਏਰੀਆ ਪੂਰੀ ਇੰਡਸਟਰੀ ਦਾ ਇਹ ਪੇੜ ਪੌਦੇ ਲਗਾਏ ਜਾਣਗੇ। ਇਸ ਦੇ ਵਿੱਚ 46.45 ਏਕੜ ਏਰੀਆ ਜਿੱਥੇ ਗ੍ਰੀਨ ਬੈਲਟ ਲਗਾਈ ਜਾਵੇਗੀ
ਇੱਕ ਮੈਕ ਮੰਗੋ ਯਾਰ ਤੁਸੀਂ ਵੀ। ਉਹ ਛਿੰਦੇ ਵੀਰ, ਇੱਕ ਮੈਕ ਮੰਗੋ ਇੱਧਰ, ਤੁਸੀਂ ਸੁਣਦੇ ਕਾਹਤੇ ਆ?
ਅਤੇ ਜਿਹੜੇ ਆਪਣਾ ਜਿਹੜਾ ਸਥਾਨਕ ਜੰਗਲਾਤ ਵਿਭਾਗ ਹੈ, ਉਹਨਾਂ ਦੇ ਨਾਲ ਸਲਾਹ ਮਸ਼ਵਰਾ ਕਰਕੇ,
ਮੈਂ ਖੜੇ ਹੋ ਜਾਓ ਯਾਰ, ਤੁਹਾਡੀ ਆਵਾਜ਼ ਤਾਂ ਸੁਣਦਾ ਨਹੀਂ ਕੋਈ। ਤੁਹਾਡੀ ਆਵਾਜ਼ ਸੁਣਦਾ ਨਹੀਂ ਕੋਈ ਯਾਰ।
ਉਹਨਾਂ ਦੇ ਨਾਲ ਸਲਾਹ ਮਸ਼ਵਰਾ ਕਰਕੇ ਲੋਕਲ ਸਾਰੀਆਂ ਸਪੀਸ਼ੀਜ਼ ਪੇੜ ਪੌਦਿਆਂ ਦੀਆਂ ਲਗਾਈਆਂ ਜਾਣਗੀਆਂ।
ਭਾਸ਼ਣ ਕਾਹਤੇ ਸੁਣਦੇ ਆ? ਲੈਕਚਰ।
ਸਾਨੂੰ ਮੈਕ ਦੇ ਦਿਓ ਜੀ, ਗੱਲ ਸੁਣੋ ਸਾਡੀ ਵੀ।
ਸਮਾਜਿਕ ਅਤੇ ਆਰਥਿਕ ਵਿਕਾਸ ਯੋਜਨਾ ਦੇ ਵਿੱਚ ਰੁਜ਼ਗਾਰ ਦੇ ਅਗਰ ਜੇ ਮੈਂ ਗੱਲ ਕਰਾਂ, ਇਸ ਪ੍ਰੋਜੈਕਟ ਦਾ ਆਪਣੇ ਆਸ-ਪਾਸ ਰੁਜ਼ਗਾਰ ਤੇ ਕੀ ਸੰਬੰਧ ਹੈ, ਤਾਂ ਤੁਹਾਨੂੰ ਦੱਸਿਆ ਜਾਂਦਾ ਹੈ ਕਿ 1586 ਬੰਦਿਆਂ ਨੂੰ ਸਿੱਧੇ ਤੌਰ ਤੇ 5000 ਬੰਦੇ ਨੂੰ ਟੋਟਲ ਕੁੱਲ ਇਸ ਪ੍ਰੋਜੈਕਟ ਦੇ ਵਿੱਚ ਲਗਾਇਆ ਜਾਵੇਗਾ। ਸਮਾਜਿਕ ਅਤੇ ਆਰਥਿਕ ਵਿਕਾਸ ਯੋਜਨਾ ਦੇ ਵਿੱਚ।
ਭਾਈ ਜੀ, ਵੀਰ ਜੀ, ਸਾਧ ਸੰਗਤ ਜੀ, ਬੇਨਤੀ ਆ ਤੁਸੀਂ।